ਹਰ ਘਰ ਛੱਤ ਦੀ ਮਹਿਮ ਤਹਿਤ ਪਹਿਲੀ ਕਿਸ਼ਤ ਜਾਰੀ। ਪੰਜਾਬ ਸਰਕਾਰ ਵੱਲੋਂ ਹਰ ਘਰ ਛੱਤ ਦੀ ਮਹਿਮ ਦੇ ਤਹਿਤ ਅੱਜ ਹਲਕਾ ਘਨੌਰ ਦੇ ਸ਼ੰਭੂ ਬਲਾਕਾਂ ਦੇ ਪਿੰਡਾਂ ਨੂੰ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਵੱਲੋਂ ਤਿੰਨ ਸੌ ਪੱਚੀ ਨਵੇਂ ਮਕਾਨ ਬਣਾਉਣ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਕਾਨ ਬਣਾਉਣ ਲਈ ਤਿੰਨ ਪੁਆਇੰਟ ਨੱਬੇ ਕਰੋੜ ਰੁਪਏ ਦੇ ਪ੍ਰੋਜੈਕਟਾਂ ਦੀ ਮਨਜ਼ੂਰੀ ਤੋਂ ਬਾਅਦ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ ਤੇ ਇਹ ਮਕਾਨ ਬਣਾਉਣ ਲਈ ਦੂਜੀ ਕਿਸ਼ਤ ਬਹੱਤਰ ਹਜ਼ਾਰ ਰੁਪਏ ਅਤੇ ਤੀਜੀ ਕਿਸ਼ਤ ਜਲਦ ਹੀ ਰਿਲੀਜ਼ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ। ਤਕਰੀਬਨ ਤਿੰਨ ਸੌ ਪੱਚੀ ਜਿਹੜੇ ਮਕਾਨਾਂ ਦੇ ਪੈਸੇ ਆਏ ਸੀ, ਕੱਚੇ ਕਹਿ ਲਈਏ ਜਾਂ ਆਪਾਂ ਨਵੇਂ ਕਹਿ ਲਈਏ, ਛੱਤਾਂ ਦੇ ਮਕਾਨਾਂ ਦੇ, ਉਹ ਜਿਹੜਾ ਚਾਰ ਤਿੰਨ ਕਰੋੜ ਨੱਬੇ ਲੱਖ ਦੇ ਕਰੀਬ ਜਿਹੜਾ ਪੈਸਾ ਬਣਦਾ। ਅੱਜ ਜਿਹੜੀ ਪਹਿਲੀ ਕਿਸ਼ਤ ਉਹਨਾਂ ਨੂੰ ਤੀਹ ਤੀਹ ਹਜ਼ਾਰ ਰੁਪਏ ਦੀ ਕੰਮ ਸ਼ੁਰੂ ਕਰਨ ਦੇ ਲਈ ਅੱਜ ਦੇ ਦਿੱਤੀ ਗਈ ਹੈ। ਉਹ ਜਲਦੀ ਕੰਮ ਸ਼ੁਰੂ ਕਰ ਲੈਣਗੇ। ਅਗਲੀ ਕਿਸ਼ਤ ਜਿਹੜੀ ਉਹਨਾਂ ਦੀ ਤਕਰੀਬਨ ਮੈਨੂੰ ਲੱਗਦਾ ਅੱਸੀ ਵੀ ਅੱਸੀ ਹਜ਼ਾਰ ਦੀ ਹੁੰਦੀ ਹੈ, ਤਿੰਨ ਬਹੱਤਰ ਹਜ਼ਾਰ ਦੀ, ਅਤੇ ਤਿੰਨ ਕਿਸ਼ਤਾਂ ਦੇ ਵਿੱਚ ਇਹਨਾਂ ਨੂੰ ਪੈਸੇ ਜਿਹੜੇ ਪਿੰਡਾਂ ਨੂੰ ਦਿੱਤੇ ਜਾਣਗੇ। ਸੋ ਸ਼ੰਭੂ ਬਲਾਕ ਦੇ ਵੀ ਆਏ ਹੋਏ ਆ ਇੱਕ ਸੌ ਪਚਾਸੀ ਪਿੰਡਾਂ ਦੇ, ਤਿੰਨ ਸੌ ਪੱਚੀ ਪਿੰਡ ਘਨੌਰ ਬਲਾਕ ਦੇ ਆਏ ਸੀ ਅਤੇ ਇੱਕ ਸੌ ਪੱਚੀ ਮੈਨੂੰ ਬੀ ਡੀ ਓ ਸਾਹਿਬ ਨੇ ਦੱਸਿਆ ਵੀ ਜਿਹੜੇ ਇੱਕ ਸੌ ਪੱਚੀ ਜਿਹੜੇ ਹੋਰ ਬੜੀ ਜਲਦੀ ਆ ਜਾਣਗੇ। ਸੋ ਜਿਹੜਾ ਲੋਕਾਂ ਨੂੰ ਉਹਦੇ ਨਾਲ ਰਾਹਤ ਵੀ ਮਿਲਦੀ, ਕਿਉਂਕਿ ਫਲੱਡ ਦੇ ਵਿੱਚ ਵੀ ਨੁਕਸਾਨ ਹੋਇਆ ਸੀ ਅਤੇ ਹਮੇਸ਼ਾ ਜਿਹੜਾ ਸਰਕਾਰਾਂ ਜਿਹੜਾ ਚੰਗਾ ਉਪਰਾਲਾ ਕਰਦੀਆਂ ਨੇ, ਜਦੋਂ ਚੰਗਾ ਉਪਰਾਲਾ ਹੁੰਦਾ, ਗਰੀਬ ਦੀ ਬਾਂਹ ਫੜੀ ਜਾਂਦੀ ਹੈ ਅਤੇ ਹਰ ਇੱਕ ਬੰਦਾ ਜਿਹੜਾ ਉਹ ਸਰਕਾਰ ਤੋਂ ਖੁਸ਼ ਹੁੰਦਾ।
ਸਰ, ਕਿੰਨੇ ਕੁ ਪੈਸੇ ਆ ਤਿੰਨ ਕਿਸ਼ਤਾਂ 'ਚ?
ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੂੰ ਮਿਲਣਾ। ਅਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਲਾਭਪਾਤਰੀਆਂ ਨੂੰ ਵੀ ਜਿਹੜਾ ਪੈਸਾ ਇਹਨੂੰ ਖਰਚਿਓ ਜ਼ਰੂਰ ਮਕਾਨ ਬਣਾਉਣ ਦੇ ਲਈ। ਤੁਸੀਂ ਮਕਾਨ ਜ਼ਰੂਰ ਬਣਾਇਓ। ਕਈ ਵਾਰੀ ਤੁਸੀਂ ਕੋਈ ਗੁੰਮਰਾਹ ਜਾਂ ਬਲੈਕਮੇਲ ਹੋ ਜਾਂਦੇ ਹੋ ਵੀ ਤੁਸੀਂ ਨਾ ਖਰਚੋ, ਅਸੀਂ ਤੁਹਾਨੂੰ ਆਪੇ ਦੂਜੀ ਕਿਸ਼ਤ ਦਵਾ ਦਿਆਂਗੇ, ਤੀਜੀ ਕਿਸ਼ਤ ਦਵਾ ਦਿਆਂਗੇ। ਸੋ ਐਸੇ ਗੱਲਾਂ ਤੋਂ ਬਚਣਾ ਵੀ ਚਾਹੀਦਾ। ਜੇ ਤੁਹਾਨੂੰ ਮਕਾਨ ਬਣਾਉਣ ਦੇ ਲਈ ਪੈਸੇ ਮਿਲੇ ਆ ਤਾਂ ਤੁਸੀਂ ਮਕਾਨ ਸ਼ੁਰੂ ਕਰੋ। ਅਤੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ, ਪਿੰਡਾਂ ਦੇ ਜਿਹੜੇ ਸਾਡੇ ਬਣਨ ਵਾਲੇ ਜਾਂ ਪੁਰਾਣੇ ਸਰਪੰਚ ਪੰਚ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਜ਼ਰੂਰ ਸਹਿਯੋਗ ਕਰਿਓ। ਕਈ ਵਾਰੀ ਕੋਈ ਗਰੀਬ ਬੰਦਾ ਨਹੀਂ, ਉਹਦਾ ਦਸ ਹਜ਼ਾਰ, ਪੰਜ ਹਜ਼ਾਰ, ਵੀਹ ਹਜ਼ਾਰ ਦਾ ਕੋਈ ਉਧਾਰ ਦੀ ਲੋੜ ਪੈ ਜਾਂਦੀ ਤਾਂ ਜ਼ਰੂਰ ਚੁਕਾ ਦਿਓ, ਕਿਉਂਕਿ ਜਿਹਦਾ ਮਕਾਨ ਬਣ ਜਾਂਦਾ ਸਾਰੀ ਉਮਰ ਅਗਲਾ ਰਿਣੀ ਰਹਿੰਦਾ, ਨਾਲ ਚੱਲਦਾ, ਸਤਿਕਾਰ ਕਰਦਾ। ਕਿਉਂਕਿ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਕੱਚੀ ਛੱਤ ਤੋਂ ਡਿੱਗਣ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ। ਜਿਹਦਾ ਪੱਕਾ ਮਕਾਨ ਬਣ ਜਾਂਦਾ ਅਤੇ ਜਿਹਨੂੰ ਬਿਜਲੀ ਸਰਕਾਰ ਦਾ ਪਹਿਲਾਂ ਹੀ ਹੈਗਾ ਵੀ ਛੇ ਸੌ ਯੂਨਿਟ ਦੇ ਨਾਲ, ਜਿਹਦਾ ਪੱਕਾ ਮਕਾਨ ਬਣ ਗਿਆ, ਛੇ ਸੌ ਯੂਨਿਟ ਬਿਜਲੀ ਆਉਂਦੀ ਹੈ, ਉਹਦਾ ਜਿਹੜਾ ਘਰ ਦਾ ਜੀਵਨ ਜਿਹੜਾ ਉਹਦਾ ਸੌਖਾ ਹੋ
ਇੱਕ ਜਿਹੜੀ ਬੀਡੀਓ ਦਫ਼ਤਰ ਵੱਲੋਂ ਵੀ ਕੋਈ ਟੀਮ ਲਾਈ ਗਈ ਹੈ ਇਹਨਾਂ ਦੇ ਮਕਾਨ ਜਿਹੜੇ ਬਣਨਗੇ ਵੀ ਉਹਨਾਂ ਨੂੰ ਚੈੱਕ ਕਰਨ ਵਾਸਤੇ?
ਗਿਆ। ਬਿਲਕੁਲ ਜੀ, ਇਹ ਜੀਓ ਟੈਗ ਵੀ ਹੋਣਗੇ, ਔਨਲਾਈਨ ਇਹ ਸਾਰਾ ਪ੍ਰੋਸੈਸ ਹੁੰਦਾ ਅਤੇ ਜਦੋਂ ਆਪਾਂ ਨੂੰ ਚੈਕਿੰਗ ਕਰਾਂਗੇ, ਜੋ ਚੈਕਿੰਗ ਹੋਵੇਗੀ ਤਾਂ ਦੂਸਰੀ ਕਿਸ਼ਤ ਜਿਹੜੀ ਆ ਉਹ ਫਿਰ ਜਾਰੀ ਹੋਣੀ ਆ। ਜਦੋਂ ਚੈਕਿੰਗ ਹੋ ਕੇ ਜਿਹੜਾ ਪੈਰਾਮੀਟਰ ਹੈ ਵੀ ਨੀਹਾਂ ਭਰੀਆਂ ਜਾਣਗੀਆਂ, ਫਿਰ ਅਗਲਾ ਪਿੱਲਰਾਂ 'ਤੇ ਚਲਾ ਜਾਂਦਾ, ਤਾਂ ਫਿਰ ਜਿਹੜੀ ਸੈਕਿੰਡ ਕਿਸ਼ਤ, ਥਰਡ ਕਿਸ਼ਤ ਜਿਹੜੀ ਹੁੰਦੀ ਹੈ, ਇਹਨੂੰ ਪਲਸਤਰ ਕਰਾਉਣ ਦੇ ਲਈ ਹੁੰਦੀ ਹੈ। ਸੋ ਸੈਕਿੰਡ ਕਿਸ਼ਤ ਜਿਹੜੀ ਵੱਡੀ ਹੁੰਦੀ ਆ ਛੱਤ ਪਾਉਣ ਦੇ ਲਈ। ਸੋ ਤਿੰਨ ਕਿਸ਼ਤਾਂ ਦੇ ਵਿੱਚ ਪੈਸੇ, ਇਹਦਾ ਕੋਈ ਟਾਈਮ ਹੁੰਦਾ ਕਿ ਦੋ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਜਦੋਂ ਅਗਲੀਆਂ ਨਵੀਂ ਜਿਹੜੀ ਦੂਜੀ ਕਿਸ਼ਤ ਆਏਗੀ, ਉਹਨਾਂ ਟਾਈਮ ਨੂੰ ਜਿਹੜੀਆਂ ਨਵੀਆਂ ਕਹਿ ਲਓ ਵੀ ਪੰਚਾਇਤਾਂ ਵੀ ਬਣ ਜਾਣਗੀਆਂ, ਅਜੇ ਪ੍ਰਬੰਧਕ ਲੱਗੇ ਆ। ਸੋ ਮੈਂ ਸਾਰਿਆਂ ਲਾਭਪਾਤਰੀਆਂ ਨੂੰ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਵੀ ਜਿਹੜੇ ਪੈਸੇ ਤੁਹਾਨੂੰ ਅੱਜ ਮਿਲੇ ਨੇ, ਤੁਹਾਨੂੰ ਇਹਦਾ ਮਕਾਨ ਜ਼ਰੂਰ ਸ਼ੁਰੂ ਕਰਿਓ, ਬਣਾਇਓ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ।